ਡਿਬੇਟ ਕਰਦਿਆਂ ਹੋਇਆਂ ਉਂਗਲ ਉਠਾਉਣੀ ਕਿ ਇਹ ਬੀਬੀ ਸਤਵੰਤ ਕੌਰ ਦੇ ਕਮਰੇ 'ਚ ਬੈਠ ਕੇ ਪਲੈਨਿੰਗ ਬਣੀ ਹੈ ਤਾਂ ਬਾਦਲ 'ਤੇ ਹਮਲਾ ਹੋਇਆ। ਬਿਨਾਂ ਕਿਸੇ ਤਫਤੀਸ਼ ਤੋਂ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੱਲ ਤੋਂ ਇਹੋ ਜਿਹੇ ਪਰਿਵਾਰਾਂ ਦੇ ਉੱਪਰ ਇਹੋ ਜਿਹੀਆਂ ਤੁਹਮਤਾਂ ਲਾ ਦੇਣੀਆਂ ਬਹੁਤ ਹੀ ਨਿੰਦਣਯੋਗ ਹੈ, ਬਹੁਤ ਮਾੜੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬਿਨਾਂ ਹੀ ਵਜ੍ਹਾ ਪਿਛਲੇ ਇੱਕ ਮਹੀਨੇ ਤੋਂ ਚੈਨਲ 'ਤੇ ਕਿਸੇ ਕਿਤੇ ਬੰਦੇ ਨੂੰ ਬਿਠਾ ਲੈਂਦੇ ਆ, ਕਦੇ ਕਿਸੇ ਨੂੰ, ਉਹ ਵੀ ਪੀਟੀਸੀ 'ਤੇ ਪੀਟੀਸੀ 'ਤੇ ਜਿਹੜਾ ਕਿ sukhbir badal ਦਾ ਆਪਣਾ ਚੈਨਲ ਹੈ, ਉਹ 'ਤੇ ਬਿਠਾ ਕੇ ਤਰ੍ਹਾਂ ਤਰ੍ਹਾਂ ਦੇ ਭੈੜੇ ਤੋਂ ਭੈੜੇ ਦੋਸ਼ ਲਾਏ ਜਾ ਰਹੇ ਆ। ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਿਹੜੇ ਬਲੂ ਸਟਾਰ ਵੇਲੇ ਉੱਨੀ ਸੌ ਚੁਰਾਸੀ ਨੂੰ ਸ਼ਹੀਦ ਹੋ ਗਏ ਸਨ, ਉਹਨਾਂ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ, ਜਿਹੜੀ ਕਿ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਪੋਤਰੀ ਹੈ। ਇਹ ਇੱਕ ਪੰਥ 'ਚ ਜਾਣਿਆ ਪਛਾਣਿਆ ਪਰਿਵਾਰ ਹੈ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੈ, ਜਿਹੜੀਆਂ ਲਿਖਣ ਤੋਂ ਕਹਿਣ ਤੋਂ ਪਰੇ ਆ। ਉਹਨਾਂ ਦੇ ਪਰਿਵਾਰ ਦੇ ਉੱਪਰ ਗਿਣ ਮਿੱਥ ਕੇ ਇਹ ਉਂਗਲ ਉਠਾਉਣੀ, ਉਹਨਾਂ ਦੀ ਕਿਰਦਾਰਕੁਸ਼ੀ ਕਰਨੀ, ਇਹ ਬਹੁਤ ਹੀ ਮੰਦਭਾਗੀ ਹੈ। Akali Dal ਇਹੋ ਜਿਹੀਆਂ ਘਟਨਾਵਾਂ ਕਾਰਨ ਹੀ ਪਹਿਲਾਂ ਹੀ ਮੰਝਧਾਰ 'ਚ ਫਸਿਆ ਹੋਇਆ ਹੈ, ਪਰ ਉਹਨਾਂ ਦੇ ਸੀਨੀਅਰ ਸੀਨੀਅਰ ਲੀਡਰਾਂ ਵੱਲੋਂ ਚੈਨਲਾਂ 'ਤੇ ਬੈਠ ਕੇ ਡਿਬੇਟ ਕਰਦਿਆਂ ਹੋਇਆਂ ਉਂਗਲ ਉਠਾਉਣੀ ਕਿ ਇਹ ਬੀਬੀ ਸਤਵੰਤ ਕੌਰ ਦੇ ਕਮਰੇ 'ਚ ਬੈਠ ਕੇ ਪਲੈਨਿੰਗ ਬਣੀ ਹੈ ਤਾਂ ਬਾਦਲ 'ਤੇ ਹਮਲਾ ਹੋਇਆ। ਬਿਨਾਂ ਕਿਸੇ ਤਫਤੀਸ਼ ਤੋਂ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੱਲ ਤੋਂ ਇਹੋ ਜਿਹੇ ਪਰਿਵਾਰਾਂ ਦੇ ਉੱਪਰ ਇਹੋ ਜਿਹੀਆਂ ਤੁਹਮਤਾਂ ਲਾ ਦੇਣੀਆਂ ਬਹੁਤ ਹੀ ਨਿੰਦਣਯੋਗ ਹੈ, ਬਹੁਤ ਮਾੜੀ ਗੱਲ ਹੈ। ਸੋ ਇਹਨੂੰ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਾਂਗੇ ਕਿ ਇਹਨੂੰ ਧਿਆਨ ਵਿੱਚ ਰੱਖਿਆ ਜਾਵੇ। ਜਿਹੜੇ ਪ੍ਰਮੁੱਖ ਬੰਦਿਆਂ ਨੇ ਚੈਨਲ 'ਤੇ ਬੈਠ ਕੇ ਇਹ ਡਿਬੇਟ ਕੀਤੀ ਹੈ, ਬੀਬੀ ਜੀ ਉੱਪਰ ਉਹਨਾਂ ਨੇ ਦੋਸ਼ ਲਾਏ ਹੈ, ਉਹਨਾਂ ਨੂੰ ਤਲਬ ਕੀਤਾ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਕਿ ਬਿਨਾਂ ਵਜ੍ਹਾ ਤੋਂ ਇਹੋ ਜਿਹੇ ਪਰਿਵਾਰਾਂ 'ਤੇ ਕਿਉਂ ਤੁਸੀਂ ਤੁਹਮਤਾਂ ਲਾ ਰਹੇ ਹੋ। ਅਸੀਂ ਸਾਰਾ ਇੰਟਰਨੈਸ਼ਨਲ ਪੰਥਕ ਦਲ ਨਹੀਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਗੱਲ ਤੋਂ ਸਾਨੂੰ ਭਾਰੀ ਰੋਸ ਹੈ ਕਿ ਅਸੀਂ ਸਾਰੇ ਦ੍ਰਿੜਤਾ ਦੇ ਨਾਲ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਦੇ ਪਰਿਵਾਰ ਨਾਲ ਖੜ੍ਹੇ ਹਾਂ, ਬੀਬੀ ਸਤਵੰਤ ਕੌਰ ਜੀ ਨਾਲ ਖੜ੍ਹੇ ਹਾਂ। ਔਰ ਉਹਨਾਂ ਨੂੰ ਬੇਨਤੀ ਵੀ ਹੈ ਕਿ ਇਹਨਾਂ ਘਟਨਾਵਾਂ ਨੂੰ ਮੁੱਖ ਰੱਖ ਕੇ ਨਾ ਰਿਜ਼ਾਈਨ ਕਰਨ ਦੀ ਲੋੜ ਹੈ, ਅਸਤੀਫਾ ਦੇਣ ਦੀ ਲੋੜ ਨਹੀਂ, ਡਟ ਕੇ ਆਪਾਂ ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦਾ ਤਾਂ ਇਹ ਕਿਰਦਾਰ ਹੈ ਕਿ ਚੰਗੇ ਭਲੇ ਪਰਿਵਾਰਾਂ ਨੂੰ ਤੁਹਮਤਾਂ ਲਾ ਕੇ, ਉਹਨਾਂ ਨੂੰ ਦੋਸ਼ ਲਾ ਕੇ ਕਿਰਦਾਰਕੁਸ਼ੀ ਕਰਨੀ ਇਹਨਾਂ ਦਾ ਸੁਭਾਅ ਬਣਿਆ ਹੋਇਆ। ਨੰਬਰ ਦੋ 'ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬਿਨਾਂ ਹੀ ਵਜ੍ਹਾ ਪਿਛਲੇ ਇੱਕ ਮਹੀਨੇ ਤੋਂ ਚੈਨਲ ਤੇ ਕਿਸੇ ਕਿਤੇ ਬੰਦੇ ਨੂੰ ਬਿਠਾ ਲੈਂਦੇ ਆ, ਕਦੇ ਕਿਸੇ ਨੂੰ, ਉਹ ਵੀ ਪੀਟੀਸੀ ਤੇ। ਪੀਟੀਸੀ ਤੇ ਜਿਹੜਾ ਕਿ sukhbir badal ਦਾ ਆਪਣਾ ਚੈਨਲ ਹੈ, ਉਹ 'ਤੇ ਬਿਠਾ ਕੇ ਤਰ੍ਹਾਂ ਤਰ੍ਹਾਂ ਦੇ ਭੈੜੇ ਤੋਂ ਭੈੜੇ ਦੋਸ਼ ਲਾਏ ਜਾ ਰਹੇ ਆ। ਔਰ ਜਿਹੜਾ ਹੁਣ ਉਹਨਾਂ ਨੇ ਦੋਸ਼ ਲਾਇਆ ਹੈ, ਜਿਹਦੇ ਤੇ ਤਫਤੀਸ਼ ਬਿਠਾਈ ਹੈ, ਤਫਤੀਸ਼ ਕਰਨ ਵਾਸਤੇ ਕਮੇਟੀ ਬਣਾਈ ਹੈ, ਇਹ ਵੀ ਇੱਕ ਬੜਾ ਹਾਸੋਹੀਣਾ ਹੈ। ਜਦੋਂ ਸਿੰਘ ਸਾਹਿਬ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਗ੍ਰੰਥੀ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੈੱਡ ਗ੍ਰੰਥੀ ਦੀ ਪੋਸਟ ਦੇਣੀ ਸੀ, ਉਦੋਂ ਇਹ ਦੋਸ਼ ਲਾਏ ਗਏ ਸੀ। ਉਦੋਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਜਥੇਦਾਰ ਸੀ, ਉਹਨਾਂ ਨੇ ਪੜਚੋਲ ਕੀਤੀ। ਪ੍ਰਧਾਨ ਅਵਤਾਰ ਸਿੰਘ ਮੱਕੜ ਜੀ ਪ੍ਰਧਾਨ ਸੀ, ਉਹਨਾਂ ਨੇ ਸਾਰੀ ਤਫਤੀਸ਼ ਕੀਤੀ। ਫਿਰ ਇਹ ਸਾਰੀ ਫਾਈਲ ਸੁਖਬੀਰ ਸਿੰਘ ਬਾਦਲ ਕੋਲ ਭੇਜੀ। ਇਹ ਪਾਇਆ ਗਿਆ ਕਿ ਇਹ ਜਿਹੜੇ ਨਿਗੁਣੇ ਦੋਸ਼ ਝੂਠੇ ਆ, ਇਸ ਕਰਕੇ ਇਹਨਾਂ ਨੂੰ ਹੈੱਡ ਗ੍ਰੰਥੀ ਦੀ ਪੋਸਟ ਦਿੱਤੀ ਜਾਵੇ। ਉਦੋਂ ਉਹਨਾਂ ਨੂੰ ਹੈੱਡ ਗ੍ਰੰਥੀ ਲਾਇਆ ਗਿਆ, ਦੋਸ਼ ਇਹੀ ਸੀ ਉਦੋਂ ਵੀ। ਉਦੋਂ ਹੈੱਡ ਗ੍ਰੰਥੀ ਲਾਇਆ ਗਿਆ। ਫਿਰ ਉਹ ਤੋਂ ਬਾਅਦ ਜਥੇਦਾਰ ਦਮਦਮਾ ਸਾਹਿਬ ਦਾ ਜਥੇਦਾਰ ਥਾਪਿਆ ਗਿਆ, ਫਿਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਗਿਆ। ਫਿਰ ਥਾਵਾਂ ਥਾਵਾਂ ਤੇ ਬਹੁਤ ਪ੍ਰਚਾਰਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਪੜ੍ਹੇ ਲਿਖੇ ਹੈ, ਬਹੁਤ ਵਿਦਵਾਨ ਹੈ, ਬੜੇ ਸਿਆਣੇ ਹੈ, ਇਹ ਪੰਥ ਦੀ ਸੇਵਾ ਕਰ ਸਕਦੇ ਹੈ, ਬਹੁਤ ਕੁਝ ਕਿਹਾ ਗਿਆ। ਪਰ ਜਦੋਂ ਉਹਨਾਂ ਨੇ ਕਿਹਾ ਕਿ Akali Dal ਕੇਵਲ ਅਮੀਰਾਂ ਦੀ ਪਾਰਟੀ ਨਹੀਂ, ਇਹ ਜਗੀਰਦਾਰਾਂ ਦੀ ਪਾਰਟੀ ਨਹੀਂ, ਇਹ ਕਿਰਤੀ ਕਿਸਾਨਾਂ ਦੀ, ਗਰੀਬਾਂ ਦੀ ਪਾਰਟੀ ਵੀ ਆ, ਉਦੋਂ ਤੋਂ ਸਿੰਘ ਸਾਹਿਬ ਦੇ ਉਲਟ ਕਦੇ ਵਿਰਸਾ ਸਿੰਘ ਵਲਟੋਹੇ ਨੂੰ ਖੜ੍ਹਾ ਕਰਤਾ, ਕਦੇ ਕਿਸੇ ਨੂੰ ਖੜ੍ਹਾ ਕਰਤਾ। ਕੱਲ੍ਹ ਮਜੀਠੀਆ ਸਾਹਿਬ ਵੀ ਬਹੁਤ ਬੋਲੇ ਆ। ਪਰ ਇਹ ਸਾਰਾ ਕੁਝ ਦੋਸ਼ ਤਦ ਲਾਏ ਗਏ ਜਦੋਂ ਦੋ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰੇ Akali Dal ਨੂੰ ਜਿਹੜੀ ਸਜ਼ਾ ਲਾਈ ਗਈ, ਉਹ ਲਾਈ ਤਾਂ ਗਈ, ਪਹਿਲਾਂ ਉਹਨਾਂ ਨੇ ਸਵੀਕਾਰ ਕੀਤਾ ਕਿ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਹੋਈਆਂ, ਬੇਅਦਬੀਆਂ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ, ਜਿਹੜੇ ਕਾਤਲ ਦੋਸ਼ੀ ਪੁਲਿਸ ਅਫਸਰ ਸੀਗੇ ਉਹਨਾਂ ਨੂੰ ਅਸੀਂ ਵਜ਼ੀਰੀਆਂ ਦਿੱਤੀਆਂ, ਤਰੱਕੀਆਂ ਦਿੱਤੀਆਂ, ਸੌਦਾ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ। ਇਹ ਸਭ ਸਭ ਕੁਝ ਮੰਨੇ ਉਹ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਸਿੰਘਾਂ ਦੇ ਉੱਪਰ ਗੋਲੀ ਚੱਲੀ ਔਰ ਸਿੰਘ ਕਤਲ ਹੋਏ, ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਇਹ ਸਾਰੀਆਂ ਗੱਲਾਂ ਉਹ ਮੰਨੇ ਤਾਂ ਉਹਨਾਂ ਦੇ ਉੱਪਰ ਇਹ ਜਿਹੜੀ ਸੀ ਤਨਖਾਹ ਲਾਈ ਗਈ ਤੇ ਨਾਲ ਸਿੰਘ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਸਮੁੱਚੀ ਅੱਜ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈ ਹੈ, ਇਹ ਆਪਣਾ ਵਕਾਰ ਖਤਮ ਕਰ ਚੁੱਕੀ ਹੈ, ਆਪਣੀ ਭਰੋਸੇਯੋਗਤਾ ਖਤਮ ਕਰ ਚੁੱਕੀ ਹੈ। ਤੇ ਉਹਦੇ ਤੇ ਨਾਲ ਨਾਲ ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਨਵੀਂ ਭਰਤੀ ਕਰੂਗੀ, ਨਵੀਂ ਲੀਡਰਸ਼ਿਪ ਦੀ ਚੋਣ ਕਰੂਗੀ ਤੇ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ, ਹੋਰ ਜਿਨ੍ਹਾਂ ਦੇ ਅਸਤੀਫੇ ਆ, ਉਹ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਤੱਕ ਪਹੁੰਚਾਏ ਜਾਣ।
ਉਹ ਤਿੰਨ ਦਿਨ ਬੀਤਣ ਤੋਂ ਬਾਅਦ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਸਾਨੂੰ ਹੋਰ ਦਿਨ ਮਿਲ ਗਏ ਜੀ। ਇਹ ਕੋਈ ਆਮ ਅਦਾਲਤ ਨਹੀਂ ਕਿ ਅਸੀਂ ਪਟੀਸ਼ਨ ਪਾ ਦਿੱਤੀ ਜੀ, ਉਹ 'ਤੇ ਸਾਨੂੰ ਸਟੇ ਮਿਲ ਗਈ। ਤਿੰਨ ਦਿਨਾਂ ਦਾ ਮਤਲਬ ਤਿੰਨ ਦਿਨ। ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸਿੱਖਾਂ ਦੀ ਅਦਾਲਤ ਹੈ। ਸਿਰ ਝੁਕਾ ਕੇ ਕਹਿੰਦੇ ਜੀ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਹਾਂ, ਅਕਾਲ ਤਖਤ ਨੂੰ ਸਰਵਉੱਚ ਮੰਨਦੇ ਹਾਂ, ਪਰ ਮੰਨਿਆ ਕੀ? ਕਹਿੰਦੇ ਜੀ ਸਾਨੂੰ ਵੀਹ ਦਿਨ ਹੋਰ ਮਿਲ ਗਏ। ਹੁਣ ਕੱਲ੍ਹ ਫੇਰ ਇਹ ਜਾ ਕੇ ਭੂੰਦੜ ਸਾਹਿਬ ਤੇ ਹੋਰ ਇਹਨਾਂ 'ਚ ਡਾਕਟਰ ਚੀਮਾ ਮਾਛੀਵਾੜੇ ਸਾਹਿਬ ਮਿਲੇ ਆ, ਉਹਦੇ 'ਚ ਦਿੱਲੀ ਤੋਂ ਵੀ ਪਰਮਜੀਤ ਸਿੰਘ ਸਰਨਾ ਜੀ, ਇਹ ਸਾਰੇ ਮਿਲੇ ਆ। ਉੱਥੇ ਵੀ ਇਹਨਾਂ ਨੇ ਇਹੀ ਖਿਚੜੀ ਪਕਾਈ ਆ ਵੀ ਅਸੀਂ ਹਾਲੇ ਅਸਤੀਫੇ ਨਹੀਂ ਲੈ ਸਕਦੇ ਜੀ, ਸਾਡੇ ਤੇ ਕਾਨੂੰਨੀ ਅੜਚਨਾ ਹੈ ਜੀ। ਕਾਨੂੰਨੀ ਅੜਚਨਾ ਕਿਤੇ? ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਹਰ ਇੱਕ ਪਾਰਟੀ ਨੂੰ ਪੁੱਛਦਾ ਵੀ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਆ ਕਿ ਨਹੀਂ ਮੰਨਦੇ। ਇੱਕ ਸਮਾਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਧਾਨ ਸਭਾ ਦੀਆਂ ਟਿਕਟਾਂ ਵੰਡੀਆਂ ਸੀ, ਉਹ ਤਾਂ ਕਿਸੇ ਨੇ ਪੁੱਛਿਆ ਨਹੀਂ। ਕੋਈ ਸਮਾਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ akali dal ਭੰਗ ਕਰਕੇ akali dal ਬਣਾਤਾ ਸੀ। ਇਹ ਆਨੇ ਕਾਨੇ ਬਹਾਨੇਬਾਜ਼ੀ ਕਰ ਰਹੇ ਆ। ਇਹਦੇ ਨਾਲ ਹੋਰ ਵੀ ਇਹਨਾਂ ਦੀ ਹਾਲਤ ਜਿਹੜੀ ਹੈ ਨਿੱਘਰਦੀ ਜਾ ਰਹੀ, ਮਾੜੀ ਹੁੰਦੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਤੁਹਾਨੂੰ ਖੇਚਲ ਦਿੱਤੀ ਹੈ ਕਿ ਸ੍ਰੀ ਅਕਾਲ ਤਖਤ ਦਾ ਹੁਕਮ ਨਹੀਂ ਮੰਨਦੇ, ਇਹਨਾਂ ਨੇ ਅਗਾਂਹ ਵੀ ਨਹੀਂ ਮੰਨਣਾ। ਮੈਂ ਪਹਿਲਾਂ ਵੀ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਮੈਮੋਰੰਡਮ ਦਿੱਤਾ ਸੀ, ਸੱਤ ਅੱਠ ਦਿਨ ਹੋ ਗਏ, ਉਦੋਂ ਹੀ ਮੈਂ ਕਿਹਾ ਸੀ ਵੀ ਇਹਨਾਂ ਨੇ ਬਿਨਾਂ ਵਜ੍ਹਾ ਹਰਪ੍ਰੀਤ ਸਿੰਘ ਨੂੰ ਹੁਣ ਲਾਹੁਣਾ, ਤੇ ਜੇ ਬਾਕੀ ਦੇ ਸਿੰਘ ਸਾਹਿਬਾਂ ਨੇ ਇਹ ਗੱਲ ਬਰਦਾਸ਼ਤ ਕਰ ਲਈ ਫਿਰ ਵਾਰੀ ਉਹਨਾਂ ਦੀ ਵੀ ਆਊਗੀ। ਇਹਦੇ ਨਾਲ ਹੀ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਪੁਰਜੋਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰਾ ਸਟੈਂਡ ਲਿਆ ਕਿ ਜੇ ਤੁਸੀਂ ਇਸ ਢੰਗ ਦੇ ਨਾਲ ਜਿਹੜੀ ਤਫਤੀਸ਼ ਹੈ ਉਹ ਕੋਈ ਉੱਚ ਬੰਦਾ ਕਰ ਸਕਦਾ ਹੈ, ਜਿਹਦੇ ਤੋਂ ਗਲਤੀ ਹੋਈ ਉਹਦੇ ਤੋਂ ਸੀਨੀਅਰ ਬੰਦਾ ਕਰ ਸਕਦਾ। ਹੁਣ ਸਿੰਘ ਸਾਹਿਬ ਦੀ ਤਫਤੀਸ਼ ਕਰਨੀ ਹੈ ਤੇ ਸ਼੍ਰੋਮਣੀ ਕਮੇਟੀ ਮੈਂਬਰ ਕਰਨਗੇ। ਇਸ ਗੱਲ ਤੇ ਵੀ ਸਿੰਘ ਸਾਹਿਬ ਰਘਬੀਰ ਸਿੰਘ ਨੇ ਜਿਹੜਾ ਇਤਰਾਜ਼ ਉਠਾਇਆ, ਤਾਂ ਕਰਕੇ ਇਹਨਾਂ ਨੇ ਹੁਣ ਦੁਬਾਰਾ ਵਿਚਾਰ ਕਰਨ ਵਾਸਤੇ ਉਹਦੇ ਤੇ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇਹ ਸਮਝਦਾ ਕਿ ਜੋ akali dal ਨੂੰ ਜਿਸ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ, ਜਿਸ ਤਰ੍ਹਾਂ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਉਹਦੇ ਤੋਂ akali dal ਦਿਨ ਪ੍ਰਤੀ ਦਿਨ ਭੱਜ ਰਿਹਾ, ਗਲਤੀ ਤੇ ਗਲਤੀ ਕਰ ਰਿਹਾ ਔਰ ਜਿਹੜੀ ਬਿਆਨਬਾਜ਼ੀ ਕਰ ਰਹੇ ਆ।